ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਆਪ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਬਹੁਤ ਦਿਨ ਹੋ ਗਏ ਸੀ ਕਿ ਤੁਹਾਡੇ ਰੂਬਰੂ ਕਿਸੇ ਵੀਡੀਓ ਦੇ ਰਾਹੀਂ ਨਹੀਂ ਸੀ ਹੋ ਸਕੇ, ਕਾਫੀ ਸਮਾਂ ਲੰਘ ਗਿਆ ਕਿ ਕੋਈ ਵੀਡੀਓ ਜਿਹੜੀ ਉਹ ਨਹੀਂ ਸੀ ਬਣਾ ਸਕੇ, ਪਰ ਅੱਜ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਤੇ ਇਹ ਸੱਚੀ ਤਾਂ ਹੈ ਨਹੀਂ ਪਰ ਕਾਲਪਨਿਕ ਸਟੋਰੀ ਹੈ, ਪਰ ਇਹਦੇ ਤੋਂ ਇੱਕ ਮੀਨਿੰਗਫੁਲ ਮੈਸੇਜ ਹੈ ਜਿਹੜਾ ਉਹ ਸਭ ਤੱਕ ਪਹੁੰਚ ਸਕਦਾ ਤੇ ਇਸੇ ਨਜ਼ਰੀਏ ਦੇ ਨਾਲ ਅੱਜ ਦੀ ਇਹ ਵੀਡੀਓ ਬਣਾਉਣ ਲੱਗਿਆ ਮੈਂ। ਤੇ ਸਭ ਤੋਂ ਪਹਿਲਾਂ ਤੁਸੀਂ ਆਪਣੀ ਇਸ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਾਂ ਇਸ ਤਰ੍ਹਾਂ ਦੇ ਵੀਡੀਓ ਹੋਰ ਬਣਾ ਸਕਦੇ ਤੇ ਮੈਨੂੰ ਇਹਨਾਂ ਤੋਂ ਵੀ ਮੋਟੀਵੇਸ਼ਨ ਮਿਲ ਸਕੇ। ਤੇ ਜੋ ਅੱਜ ਦੀ ਕਹਾਣੀ ਹੈ ਇਹਦੇ ਵਿੱਚ ਇੱਕ ਹਿੰਟ ਦੇਣ ਲੱਗਿਆ ਤੁਹਾਨੂੰ ਕਿ ਇਹ ਇਸ ਤਰ੍ਹਾਂ ਦੀ ਕਹਾਣੀ ਹੈ ਕਿ ਜਿਹਦੇ ਤੋਂ ਆਪਾਂ ਇਹ ਸਮਝ ਸਕਦੇ ਹਾਂ ਕਿ ਕੋਈ ਇੱਕ ਪਲ ਹੀ ਬੁਰੇ ਤੋਂ ਬੁਰੇ ਇਨਸਾਨ ਨੂੰ ਇੱਕ ਚੰਗੇ ਰੂਪ ਦੇ ਵਿੱਚ ਬਦਲ ਸਕਦਾ। ਤਾਂ ਇਹ ਇਸ ਪੁਆਇੰਟ ਦੇ ਉੱਪਰ ਹੀ ਕਹਾਣੀ ਹੈ। ਤੇ ਆਓ ਵਧਦੇ ਹਾਂ ਆਪਣੀ ਵੀਡੀਓ ਦੇ ਵੱਲ ਤੇ ਆਪਣੀ ਇਸ ਕਹਾਣੀ ਦੇ ਵੱਲ, ਬਣੇ ਰਹੋ ਐਂਡ ਤੱਕ। ਇਹ ਕਹਾਣੀ ਸ਼ੁਰੂ ਹੁੰਦੀ ਹੈ ਕਿ ਇੱਕ ਕੁੜੀ ਆਪਣੇ ਮਨ ਪਰਚਾਵੇ ਲਈ ਕਹਿ ਸਕਦੇ ਹੋ ਤੁਸੀਂ ਜਾਂ ਆਪਣੀ ਇੱਛਾ ਪੂਰੀ ਕਰਨ ਦੇ ਲਈ ਕਿਸੇ ਇੱਕ ਰੈਸਟੋਰੈਂਟ ਦੇ ਵਿੱਚ ਜਾਂਦੇ ਆ ਤੇ ਆਪਣੀ ਮਨਪਸੰਦ ਡਰੈਸ ਪਾ ਕੇ ਤੇ ਉਸ ਰੈਸਟੋਰੈਂਟ ਦੇ ਵਿੱਚ ਬੈਠ ਕੇ ਉਹ ਆਪਣਾ ਖਾਣਾ ਆਰਡਰ ਕਰਦੀ ਹੈ ਤੇ ਉਹਨੂੰ ਖਾਂਦੀ ਹੈ ਤੇ ਇੰਜੋਏ ਕਰਦੀ ਹੈ। ਤੇ ਉਸੇ ਰੈਸਟੋਰੈਂਟ ਦੇ ਵਿੱਚ ਇੱਕ ਮੁੰਡਾ ਹੁੰਦਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਘਮੰਡੀ, ਸ਼ਰਾਬੀ, ਅਯਾਸ਼ ਕਿਸਮ ਦਾ ਮੁੰਡਾ ਹੁੰਦਾ ਤੇ ਉਹ ਉੱਥੇ ਬੈਠਾ ਹੁੰਦਾ ਤੇ ਨਾਲ ਹੀ ਉਹ ਕੁੜੀ ਉਸ ਜਗ੍ਹਾ ਦੇ ਉੱਪਰ ਆਪਣਾ ਆਰਡਰ ਜਿਹੜਾ ਉਹ ਇੰਜੋਏ ਕਰ ਰਹੀ ਹੁੰਦੀ ਹੈ। ਤਾਂ ਥੋੜੀ ਦੇਰ ਬਾਅਦ ਕੀ ਹੁੰਦਾ ਕਿ ਉਹ ਡਰਿੰਕ ਪੀ ਰਿਹਾ ਹੁੰਦਾ, ਡਰਿੰਕ ਪੀ ਪੀ ਕੇ ਉਹ ਡਰੰਕ ਹੋ ਜਾਂਦਾ ਤੇ ਉਸ ਤੋਂ ਬਾਅਦ ਉਹ ਕੀ ਕਰਦਾ, ਆਪਣੇ ਉਹਦੇ ਹੱਥ ਔਰ ਮੂੰਹ ਆ ਜਿਹੜਾ ਉਹ ਗੰਦਾ ਹੋ ਜਾਂਦਾ। ਉਹ ਕੀ ਕਰਦਾ, ਉਹਨੂੰ ਸਾਫ਼ ਕਰਨ ਲਈ ਕੋਈ ਕਰਨ ਲਈ ਕੋਈ ਕੱਪੜਾ ਨਹੀਂ ਮਿਲਦਾ ਤੇ ਉਹ ਕੀ ਕਰਦਾ, ਉਸ ਕੁੜੀ ਦੀ ਡਰੈਸ ਨੂੰ ਆਪਣੇ ਹੱਥ 'ਚ ਫੜਦਾ ਤੇ ਆਪਣਾ ਮੂੰਹ ਹੱਥ ਸਾਫ਼ ਕਰਨ ਲੱਗਦਾ। ਤੇ ਇਸ ਤੇ ਕੁੜੀ ਬਹੁਤ ਗੁੱਸਾ ਹੁੰਦੀ ਹੈ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤੁਸੀਂ ਮੇਰੇ ਕੱਪੜੇ ਖਰਾਬ ਕਰ ਰਹੇ ਹੋ ਤੇ ਤੁਸੀਂ ਇੰਨੀ ਵੀ ਸੈਂਸ ਨਹੀਂ ਹੈ ਕਿ ਤੁਸੀਂ ਕਿਸ ਤਰ੍ਹਾਂ ਕਿਸੇ ਦੇ ਨਾਲ ਬੈਠ ਕੇ ਆਪਣਾ ਖਾਣਾ ਇੰਜੋਏ ਕਰਨਾ ਤੇ ਦੂਸਰੇ ਨੇ ਕਿਸ ਤਰ੍ਹਾਂ ਕਰਨਾ, ਤੁਸੀਂ ਉਸ ਦਾ ਸਮਾਂ ਔਰ ਉਹ ਉਸ ਦੇ ਇੰਜੋਇਮੈਂਟ ਨੂੰ ਖਰਾਬ ਕਰ ਰਹੇ ਹੋ। ਪਰ ਉਹ ਇੰਨਾ ਕੁ ਐਰੋਗੈਂਟ ਹੁੰਦਾ ਕਿ ਉਹ ਇਸ ਚੀਜ਼ ਨੂੰ ਕੁਝ ਨਹੀਂ ਸਮਝਦਾ ਔਰ ਉਸ ਕੁੜੀ ਨੂੰ ਬੁਰਾ ਭਲਾ ਬੋਲਦਾ ਤੇ ਉਸ ਨੂੰ ਕਹਿੰਦਾ ਵੀ ਕੀ ਤੂੰ ਆਪਣੇ ਇਸ ਡਰੈਸ ਦੀ ਗੱਲ ਕਰਦੀ ਹੈ, ਖਾਣੇ ਦੀ ਗੱਲ ਕਰਦੀ ਹੈ, ਤੈਨੂੰ ਕੀ ਚਾਹੀਦਾ ਦੱਸ, ਹੁਣੇ ਆਰਡਰ ਕਰਦਾ, ਚੱਕ ਆ ਪੈਸੇ, ਜੋ ਉਹ ਕੁੜੀ ਦੇ ਉਹ ਮੂੰਹ ਤੇ ਮਾਰਦਾ। ਤੇ ਕੁੜੀ ਨੂੰ ਇੰਨਾ ਬੁਰਾ ਲੱਗਦਾ ਕਿ ਉਹ ਉਸ ਨੂੰ ਬਹੁਤ ਬੁਰਾ ਭਲਾ ਬੋਲ ਕੇ ਅੰਦਰੋਂ ਅੰਦਰੀ ਗੁੱਸਾ ਹੋਈ ਹੁੰਦੀ ਹੈ। ਤੇ ਜਦੋਂ ਉਹ ਉੱਠ ਕੇ ਵਾਪਸ ਜਾਣ ਲੱਗਦੀ ਹੈ ਉਸ ਨੂੰ ਇਹ ਸਾਰੀਆਂ ਚੀਜ਼ਾਂ ਬੋਲ ਕੇ ਔਰ ਉਹ ਉਸ ਦੀ ਗੱਲ ਦੀ, ਉਹ ਮੁੰਡਾ ਜਿਹੜਾ ਉਸ ਕੁੜੀ ਦੀ ਇੱਕ ਵੀ ਗੱਲ ਦੀ ਪਰਵਾਹ ਨਹੀਂ ਕਰਦਾ, ਪਰ ਉਹ ਕੁੜੀ ਗੁੱਸਾ ਹੋ ਕੇ ਜਦੋਂ ਵਾਪਸ ਜਾਣ ਲੱਗਦੀ ਤਾਂ ਅਚਾਨਕ ਉਹਨੂੰ ਚੱਕਰ ਆਉਂਦਾ ਔਰ ਉਹ ਬੇਹੋਸ਼ ਹੋ ਕੇ ਗਿਰ ਜਾਂਦੀ ਆ। ਉਹ ਐਰੋਗੈਂਟ ਮੁੰਡਾ ਤੇ ਉਹਦੇ ਨਾਲ ਦਾ ਜਿਹੜਾ ਉਹਦਾ ਦੋਸਤ ਹੁੰਦਾ ਉਹ ਭੱਜ ਕੇ ਉਸ ਕੁੜੀ ਨੂੰ ਚੱਕ ਦਿੰਦਾ, ਉਹਨੂੰ ਲੱਗਦਾ ਕਿ ਇਹਨੂੰ ਕੁਝ ਹੋ ਗਿਆ ਤੇ ਉਹ ਸੋਚਦੇ ਨੇ ਕਿ ਚਲੋ ਇਹਨੂੰ ਹਸਪੀਟਲ ਤਾਂ ਲਈ ਜਾਈਏ ਆਪਾਂ। ਤਾਂ ਉਹ ਹਸਪੀਟਲ ਲੈ ਕੇ ਜਾਂਦੇ ਨੇ ਤਾਂ ਉਹ ਨਰਸ ਜੋ ਉਸ ਨੂੰ ਟਰੀਟ ਕਰ ਰਹੀ ਹੁੰਦੀ ਆ, ਉਸ ਨੂੰ ਲੈ ਕੇ ਜਾ ਰਹੀ ਹੁੰਦੀ ਆ, ਤਾਂ ਉਹ ਉਹਨੂੰ ਕਹਿੰਦਾ ਦੇਖੋ ਦੇਖੋ ਇਹ ਨਾਟਕ ਕਰ ਰਹੀ ਆ, ਜਿਉਂਦੀ ਆ, ਅੱਖਾਂ ਖੋਲ ਰਹੀ ਆ ਤੇ ਇਹ ਸਭ ਠੀਕ ਆ, ਮੈਂ ਜਾਣਦਾ ਕਿ ਇਹ ਜਿਉਂਦੀ ਆ ਤੇ ਮੈਂ ਹੁਣ ਜਾ ਰਿਹਾ। ਤੇ ਉਹ ਨਰਸ ਜੋ ਆਪਣਾ ਫਰਜ਼ ਸਮਝਦੇ ਹੋਏ ਅੰਦਰੋਂ ਉਹਦੇ ਗੁੱਸਾ ਹੁੰਦਾ, ਉਹ ਉਸ ਲੜਕੀ ਨੂੰ ਜਾਣਦੀ ਹੁੰਦੀ ਹੈ ਕਿਉਂਕਿ ਆਲਰੇਡੀ ਉਸ ਹਸਪੀਟਲ ਦੀ ਉਹ ਕੁੜੀ ਹੈ ਜੋ ਪੇਸ਼ੈਂਟ ਹੁੰਦੀ ਹੈ। ਤੇ ਉਹ ਗੁੱਸੇ 'ਚ ਆ ਕੇ ਬੋਲਦੀ ਹੈ ਕਿ ਤੈਨੂੰ ਪਤਾ ਹੈ ਕਿ ਤੂੰ ਕੀ ਕਹਿ ਰਿਹਾ, ਇਹ ਇੱਕ ਪੇਸ਼ੈਂਟ ਆ, ਇਸ ਨੂੰ ਚੰਗੀ ਤਰ੍ਹਾਂ ਟਰੀਟ ਕਰੋ, ਤੁਹਾਨੂੰ ਨਹੀਂ ਪਤਾ ਕਿ ਇਹ ਕਿੰਨੀ ਬਿਮਾਰ ਆ। ਇਸ ਕੁੜੀ ਨੂੰ ਉਹ ਗੁੱਸੇ 'ਚ ਬੋਲਦੀ ਆ ਉਸ ਮੁੰਡੇ ਨੂੰ ਕਿ ਇਸ ਕੁੜੀ ਨੂੰ ਫੋਰਥ ਸਟੇਜ ਦਾ ਕੈਂਸਰ ਆ ਤੇ ਤੂੰ ਇਸ ਨੂੰ ਟਿੱਚ ਜਾਣਦਾ, ਤੈਨੂੰ ਇੰਨੀ ਵੀ ਅਕਲ, ਤੈਨੂੰ ਇੰਨੀ ਵੀ ਸਮਝ ਨਹੀਂ ਹੈ ਕਿ ਕਿਸੇ ਮਰੀਜ਼ ਦੇ ਨਾਲ ਤਾਂ ਛੱਡੋ ਕਿ ਕਿਸੇ ਆਮ ਇਨਸਾਨ ਦੇ ਨਾਲ ਤੁਸੀਂ ਕਿਸ ਤਰ੍ਹਾਂ ਟਰੀਟ ਕਰਨਾ ਔਰ ਕਿਸ ਤਰ੍ਹਾਂ ਤੁਸੀਂ ਲੈਂਗੁਏਜ ਇਸ ਬੱਚੇ ਲਈ, ਇਸ ਕੁੜੀ ਦੇ ਲਈ ਤੁਸੀਂ ਯੂਜ਼ ਕਰ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਆਪਣੇ ਆਪ ਤੇ। ਤਾਂ ਉਹ ਮੁੰਡਾ ਇਹ ਸੁਣ ਕੇ ਹੈਰਾਨ ਹੋ ਜਾਂਦਾ ਕਿ ਇੰਨੀ ਵੱਡੀ ਗੱਲ ਸੀ। ਫਿਰ ਉਹਦਾ ਜਦੋਂ ਟਰੀਟਮੈਂਟ ਚੱਲਦਾ ਤਾਂ ਉਹ ਜਾਣਨ ਦੀ ਕੋਸ਼ਿਸ਼ ਕਰਦਾ ਕਿ ਇਹ ਐਕਚੁਅਲੀ ਹੋਇਆ ਕੀ ਹੋਇਆ, ਜੇ ਅਗਰ ਇਹ ਇੰਨੀ ਬਿਮਾਰ ਸੀ ਤਾਂ ਇਹ ਰੈਸਟੋਰੈਂਟ ਦੇ ਵਿੱਚ ਕੀ ਕਰ ਰਹੀ ਸੀ, ਆਪਣਾ ਘਰ ਆਰਾਮ ਕਰਦੀ। ਉਹਦੇ ਮਨ ਦੇ ਉੱਪਰ ਗਹਿਰੀ ਠੇਸ ਪਹੁੰਚਦੀ ਹੈ ਜਦੋਂ ਉਸ ਨੂੰ ਪਤਾ ਲੱਗਦਾ ਕਿ ਇੰਨੀ ਜ਼ਿਆਦਾ ਬਿਮਾਰ ਆ ਔਰ ਸੱਚੀ ਯਾਰ ਮੈਂ ਇਹਦੇ ਨਾਲ ਬਹੁਤ ਮਾੜਾ ਬਿਹੇਵ ਕੀਤਾ। ਉਸ ਤੋਂ ਬਾਅਦ ਜਦੋਂ ਉਹ ਉਸ ਡਾਕਟਰ ਨਾਲ, ਉਸ ਨਰਸ ਨਾਲ ਗੱਲ ਕਰਦਾ ਤਾਂ ਉਹ ਦੱਸਦੀ ਹੈ ਕਿ ਇਹ ਕੁੜੀ ਆਪਣੀ ਆਖਰੀ ਇੱਛਾ ਪੂਰੀ ਕਰਨ ਦੇ ਲਈ ਰੈਸਟੋਰੈਂਟ ਦੇ ਵਿੱਚ ਗਈ ਸੀ। ਕਿਉਂ? ਕਿਉਂਕਿ ਇਸ ਦੇ ਮਨ 'ਚ ਵਿੱਚ ਸੀ ਕਿ ਇੱਕ ਮੈਂ ਮਹਿੰਗੇ ਹੋਟਲ ਦੇ ਵਿੱਚ, ਇੱਕ ਰੈਸਟੋਰੈਂਟ ਦੇ ਵਿੱਚ ਜਾ ਕੇ ਖਾਵਾਂ, ਆਪਣਾ ਡਿਨਰ, ਆਪਣਾ ਸਮਾਂ ਜਿਹੜਾ ਉਹ ਬਹੁਤ ਢੰਗੇ ਵਧੀਆ ਢੰਗ ਨਾਲ ਇੰਜੋਏ ਕਰਾਂ। ਤੇ ਉਹਦੀ ਇਹ ਵੀ ਇੱਛਾ ਸੀ ਕਿ ਮੈਂ ਇੱਕ ਬਹੁਤ ਸੋਹਣੀ ਡਰੈਸ ਪਾ ਕੇ ਜਾਵਾਂ, ਤੇ ਉਹ ਇਸੇ ਕਰਕੇ ਆਪਣੀ ਡਰੈਸ ਨੂੰ ਇੰਨਾ ਸੰਭਾਲ ਕੇ ਰੱਖ ਰਹੀ ਸੀ। ਇਸੇ ਕਰਕੇ ਉਸ ਮਹਿੰਗੇ ਰੈਸਟੋਰੈਂਟ ਦੇ ਵਿੱਚ ਜਾ ਕੇ ਉਹਨੇ ਖਾਣਾ ਆਰਡਰ ਕੀਤਾ ਤੇ ਆਪਦਾ ਸਮਾਂ ਜਿਹੜਾ ਉਹ ਚੰਗੇ ਢੰਗ ਨਾਲ ਬਤੀਤ ਕਰਨਾ ਚਾਹੁੰਦੀ ਸੀ। ਜਿਹੜਾ ਉਹ ਮੁੰਡਾ ਹੁੰਦਾ ਉਹਦੇ ਮਨ ਦੇ ਵਿੱਚ ਆਉਂਦਾ ਕਿ ਕਿ ਮੈਂ ਸੱਚੀ ਇਸ ਕੁੜੀ ਦੀ ਉਹ ਆਖਰੀ ਇੱਛਾ ਪੂਰੀ ਕਰਨ ਦੇ ਵਿੱਚ ਉਹਦਾ ਸਮਾਂ ਬਰਬਾਦ ਕੀਤਾ, ਉਸ ਕੁੜੀ ਦਾ ਦਿਨ ਖਰਾਬ ਕੀਤਾ ਮੈਂ। ਔਰ ਉਹ ਸੋਚਣਾ ਸ਼ੁਰੂ ਕਰ ਦਿੰਦਾ ਕਿ ਕਿ ਪਰਮਾਤਮਾ ਉਹ ਰੱਬ ਆ ਜਿਹੜਾ ਮੈਨੂੰ ਉਹ ਮਾਫ ਕਰ ਦੂਗਾ, ਕਦੇ ਵੀ ਨਹੀਂ ਕਰੂਗਾ। ਤਾਂ ਉਸ ਤੋਂ ਬਾਅਦ ਉਹ ਕੋਸ਼ਿਸ਼ ਕਰਦਾ ਕਿ ਮੈਂ ਉਹਦੇ ਲਈ ਕੁਝ ਚੰਗਾ ਕਰ ਸਕਾਂ। ਉਹ ਮੁੰਡਾ ਆਪਣੀ ਗਲਤੀ ਦੀ ਮਾਫੀ ਮੰਗਣ ਦੇ ਲਈ ਉਸ ਕੁੜੀ ਕੋਲ ਜਾਂਦਾ। ਜਦੋਂ ਉਸ ਕੁੜੀ ਨੂੰ ਥੋੜ੍ਹਾ ਜਿਹਾ ਹੋਸ਼ ਆਉਂਦਾ, ਸੰਭਲ ਜਾਂਦੀ ਹੈ, ਤਾਂ ਉਸ ਨੂੰ ਆਲੇ ਦੁਆਲੇ ਬਾਰੇ ਨੌਲੇਜ ਹੁੰਦੀ ਹੈ ਕਿ ਮੈਂ ਕਿੱਥੇ ਆ ਗਈ, ਮੈਂ ਹਸਪੀਟਲ ਦੇ ਵਿੱਚ ਆ ਗਈ। ਤਾਂ ਉਹ ਮੁੰਡਾ ਉਸ ਨੂੰ ਮਿਲਣ ਜਾਂਦਾ ਤੇ ਉਹਨੂੰ ਉਹ ਕਹਿੰਦਾ ਕਿ ਮੈਨੂੰ ਮਾਫ ਕਰ ਦੇ ਵੀ ਮੈਂ ਇਹ ਗਲਤੀ ਅਣਜਾਣੇ ਵਿੱਚ ਕੀਤੀ ਆ, ਪਰ ਇਹ ਮੇਰੀ ਬਹੁਤ ਵੱਡੀ ਗਲਤੀ ਹੈ, ਮੈਨੂੰ ਮਾਫ ਕਰ ਦੇ। ਪਰ ਕੁੜੀ ਦੇ ਦਿਲ ਦੇ ਵਿੱਚ ਇੰਨਾ ਗੁੱਸਾ ਹੁੰਦਾ ਕਿ ਮੇਰੀ ਹੀ ਆਖਰੀ ਇੱਛਾ ਸੀ, ਮੈਂ ਮਰਨ ਵਾਲੀ ਹਾਂ ਔਰ ਇਸ ਬੰਦੇ ਨੇ ਮੇਰਾ ਦਿਨ, ਮੇਰਾ ਸਮਾਂ ਔਰ ਮੇਰੀ ਖੁਸ਼ੀ ਖਰਾਬ ਕੀਤੀ ਆ। ਉਹ ਕਹਿੰਦੀ ਵੀ ਮੈਂ ਤੈਨੂੰ ਕਦੇ ਵੀ ਮਾਫ ਨਹੀਂ ਕਰ ਸਕਦੀ, ਤੂੰ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈ, ਮੈਂ ਤੈਨੂੰ ਮਾਫ ਨਹੀਂ ਕਰ ਸਕਦੀ। ਤਾਂ ਉਹ ਕਹਿੰਦਾ ਵੀ ਤੇਰੀ ਇੱਛਾ ਸੀ ਰੈਸਟੋਰੈਂਟ ਦਾ ਖਾਣਾ ਖਾਣ ਦੇ ਲਈ, ਆਹ ਦੇਖ ਮੈਂ ਤੇਰੇ ਲਈ ਪੈਕ ਕਰਵਾ ਕੇ ਲੈ ਕੇ ਆਇਆ, ਤੂੰ ਇੱਥੇ ਹੀ ਹਸਪੀਟਲ ਦੇ ਵਿੱਚ ਆਪਣਾ ਜਿਹੜਾ ਖਾਣਾ ਉਹ ਡਿਨਰ ਆ ਉਹਨੂੰ ਇੰਜੋਏ ਕਰ। ਉਹ ਕਹਿੰਦੀ ਜਿਹੜੀ ਚੀਜ਼ ਦੀ ਇੱਛਾ ਸੀ ਕਿ ਮੈਂ ਬਾਹਰ ਜਾ ਕੇ ਖਾਣਾ ਆਰਡਰ ਕਰਕੇ ਇੱਕ ਵਧੀਆ ਰੈਸਟੋਰੈਂਟ ਵਿੱਚ ਸੋਹਣੇ ਕੱਪੜੇ ਪਾ ਕੇ ਇੰਜੋਏ ਕਰਾਂ, ਤੂੰ ਮੈਨੂੰ ਕਹਿ ਰਿਹਾ ਕਿ ਮੈਂ ਹਸਪੀਟਲ ਦੇ ਵਿੱਚ ਉਸ ਚੀਜ਼ ਨੂੰ ਇੰਜੋਏ ਕਰਦਾ, ਕਦੇ ਵੀ ਨਹੀਂ। ਉਹ ਰੋ ਰਹੀ ਹੁੰਦੀ ਹੈ, ਉਹਦੀ ਅੱਖਾਂ ਦੇ ਵਿੱਚ ਪਾਣੀ ਹੁੰਦਾ ਔਰ ਬਹੁਤ ਜ਼ਿਆਦਾ ਗੁੱਸਾ ਉਹਦੀਆਂ ਨਜ਼ਰਾਂ ਦੇ ਵਿੱਚ ਨਜ਼ਰ ਆ ਰਿਹਾ ਹੁੰਦਾ। ਤੇ ਮੁੰਡੇ ਨੂੰ ਵੀ ਅਹਿਸਾਸ ਹੁੰਦਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਤਾਂ ਉਸ ਤੋਂ ਬਾਅਦ ਉਹ ਕੀ ਕਰਦਾ, ਉਹ ਸੋਚਦਾ ਕਿ ਮੈਂ ਨਾ ਇਹਦਾ ਦਿਨ ਦੁਬਾਰਾ ਬਣਾ ਦਿਆਂ।
ਉਹ ਹਸਪੀਟਲ ਤੋਂ ਇਜਾਜ਼ਤ ਲੈ ਕੇ ਉਸ ਹਸਪੀਟਲ ਦੇ ਵਿੱਚ ਇੱਕ ਕਮਰੇ ਨੂੰ ਇਸ ਤਰ੍ਹਾਂ ਸਜਾਉਂਦਾ ਕਿ ਉਹ ਰੈਸਟੋਰੈਂਟ ਦੀ ਤਰ੍ਹਾਂ ਲੱਗਦਾ। ਉੱਥੇ ਵੇਟਰ ਆਉਂਦੇ ਨੇ ਉਸ ਜਗ੍ਹਾ ਦੇ ਉੱਪਰ, ਉਹ ਸਾਰਾ ਖਾਣਾ ਆਉਂਦਾ ਜਿਸ ਤਰ੍ਹਾਂ ਦਾ ਉਹ ਆਰਡਰ ਕਰਨਾ ਚਾਹੁੰਦੀ ਆ, ਤੇ ਉਸ ਕੁੜੀ ਨੂੰ ਉਹ ਇੱਕ ਨਵੀਂ ਡਰੈਸ ਜਿਸ ਤਰ੍ਹਾਂ ਦੀ ਉਹਦੇ ਪਾਈ ਹੋਈ ਸੀ ਉਨੀ ਹੀ ਸੋਹਣੀ ਇੱਕ ਨਵੀਂ ਡਰੈਸ ਗਿਫਟ ਕਰਦਾ ਤੇ ਉਹਦੇ ਕੋਲ ਜਾਂਦਾ। ਤੇ ਉਹ ਕੁੜੀ ਜਦੋਂ ਇਹ ਗੱਲ ਮੰਨ ਜਾਂਦੀ ਹੈ ਕਾਫੀ ਸਮੇਂ ਦੇ ਬਾਅਦ ਵੀ ਚਲੋ ਠੀਕ ਆ, ਮੇਰੇ ਲਈ ਇੰਤਜ਼ਾਮ ਕੀਤਾ ਤਾਂ ਪਤਾ ਨਹੀਂ ਕਿੱਥੇ ਕੀਤਾ ਔਰ ਕਿਸ ਤਰ੍ਹਾਂ ਕੀਤਾ, ਵੀ ਮੰਨ ਕੇ ਉਹ ਉਸ ਲੜਕੇ ਦੀ ਗੱਲ ਨੂੰ ਮੰਨ ਕੇ ਉਹਨੂੰ ਲੱਗਦਾ ਕਿ ਇਹ ਸੱਚੇ ਦਿਲ ਤੋਂ ਇਹ ਚੀਜ਼ਾਂ ਸਾਰੀਆਂ ਕਰ ਰਿਹਾ, ਤਾਂ ਉਹ ਉਸ ਮੁੰਡੇ ਦੀ ਗੱਲ ਮੰਨ ਕੇ ਉਸ ਦੇ ਨਾਲ ਚਲੀ ਜਾਂਦੀ ਹੈ। ਪਰ ਉਹ ਜਦੋਂ ਜਾਂਦੀ ਉਹ ਦੇਖਦੇ ਕਿ ਹਸਪੀਟਲ ਦਾ ਇੱਕ ਰੂਮ ਹੀ ਮੇਰੇ ਲਈ ਇੰਨਾ ਵਧੀਆ ਸਜਾ ਦਿੱਤਾ ਕਿ ਉਹ ਇੱਕ ਬਹੁਤ ਹੀ ਸੋਹਣੇ ਔਰ ਐਕਸਪੈਂਸਿਵ ਰੈਸਟੋਰੈਂਟ ਦੀ ਤਰ੍ਹਾਂ ਲੱਗ ਰਿਹਾ। ਤਾਂ ਉੱਥੇ ਉਹ ਬੈਠ ਕੇ ਡਿਨਰ ਕਰਦੀ ਆ, ਖੁਸ਼ ਹੁੰਦੀ ਆ, ਬਹੁਤ ਜ਼ਿਆਦਾ ਖੁਸ਼ ਹੋ ਜਾਂਦੀ ਆ। ਤਾਂ ਉਹਨੂੰ ਮਹਿਸੂਸ ਹੁੰਦਾ ਕਿ ਇਸ ਮੁੰਡੇ ਨੂੰ ਸੱਚੀ 'ਚ ਗਲਤੀ ਹੈ ਜਿਹੜੀ ਉਹ ਆਪਣੀ ਸੱਚੇ ਦਿਲ ਤੋਂ ਔਰ ਅੰਦਰ ਤੋਂ ਉਸ ਨੂੰ ਇਸ ਗਲਤੀ ਦਾ ਅਹਿਸਾਸ ਹੈ। ਤਾਂ ਉਹ ਉਸ ਨੂੰ ਕਹਿੰਦੇ ਆ ਕਿ ਮੈਂ ਤੈਨੂੰ ਮਾਫ ਕੀਤਾ ਤੇਰੀ ਗਲਤੀ ਲਈ, ਤੂੰ ਮੇਰਾ ਦਿਨ ਦੁਬਾਰਾ ਕ੍ਰੀਏਟ ਕਰਤਾ, ਦੁਬਾਰਾ ਬਣਾਤਾ, ਇੰਨਾ ਹਸੀਨ ਬਣਾਇਆ, ਉਹਦੇ ਲਈ thank you. ਜਿਹੜਾ ਮੁੰਡਾ ਹੁੰਦਾ ਉਹ ਸੋਚਦਾ ਕਿ ਉਹ ਕਿਹੜਾ ਪਲ ਸੀ ਜਿਸ ਪਲ ਦੇ ਵਿੱਚ ਇਹਨੇ ਮੈਨੂੰ ਇੰਨੀਆਂ ਗੱਲਾਂ ਸੁਣਾਈਆਂ ਤੇ ਮੈਨੂੰ ਜ਼ਿੰਦਗੀ ਦੇ ਬਾਰੇ ਇਹ ਸਮਝਾਇਆ ਕਿ ਇੰਨੇ ਦੁੱਖ ਦੀ ਘੜੀ ਦੇ ਵਿੱਚ, ਇੰਨੀ ਤਕਲੀਫ ਦੀ ਘੜੀ ਦੇ ਵਿੱਚ ਵੀ ਲਾਈਫ ਨੂੰ ਇੰਜੋਏ ਕੀਤਾ ਜਾ ਸਕਦਾ। ਔਰ ਉਹ ਉਹ ਪਲ ਜਿਸ ਪਲ ਦੇ ਵਿੱਚ ਉਸ ਕੁੜੀ ਨੇ ਉਹਨੂੰ ਇੰਨੀਆਂ ਦਰਦ ਭਰੀਆਂ ਗੱਲਾਂ ਕਹੀਆਂ ਆਪਣੇ ਦੁਖੀ ਹਿਰਦੇ ਤੋਂ, ਤਾਂ ਉਹ ਪਲ ਇਸ ਤਰ੍ਹਾਂ ਦਾ ਸੀ ਜਿਸ ਪਲ ਨੇ ਉਸ ਮੁੰਡੇ ਦੀ ਜ਼ਿੰਦਗੀ ਬਦਲਤੀ। ਉਹ ਸੋਚਦਾ ਕਿ ਮੇਰੇ ਜ਼ਿੰਦਗੀ ਬਦਲਣ ਦੇ ਵਿੱਚ ਇਸ ਕੁੜੀ ਦਾ ਬਹੁਤ ਵੱਡਾ ਹੱਥ ਆ ਤੇ ਮੈਂ ਇਹਦੇ ਲਈ ਕੁਝ ਕਰਨਾ ਚਾਹੁੰਦਾ। ਉਸ ਤੋਂ ਬਾਅਦ ਉਹ ਜਾ ਕੇ ਹਸਪੀਟਲ ਦੇ ਵਿੱਚ ਗੱਲ ਕਰਦਾ ਕਿ ਮੈਂ ਇਸ ਕੁੜੀ ਲਈ ਕੁਝ ਕਰਨਾ ਚਾਹੁੰਦਾ, ਇਸ ਨੇ ਮੇਰੀ ਜ਼ਿੰਦਗੀ ਬਦਲੀ ਹੈ ਤੇ ਮੇਰਾ ਆਉਣ ਵਾਲਾ ਫਿਊਚਰ ਆ ਮੈਂ ਇਸ ਕੁੜੀ ਦੇ ਨਾਲ ਹੀ ਦੇਖਦਾ ਤੇ ਇਹਦੇ ਲਈ ਕੀ ਕਰ ਸਕਦਾ ਹਾਂ ਇਹ ਠੀਕ ਹੋ ਜਾਵੇ। ਤਾਂ ਉਹ ਡਾਕਟਰ ਉਸ ਮੁੰਡੇ ਨੂੰ ਦੱਸਦੀ ਹੈ ਕਿ ਇਹਦਾ ਜੋ ਟ੍ਰੀਟਮੈਂਟ ਆ ਉਹ ਐਕਸਪੈਂਸਿਵ ਟ੍ਰੀਟਮੈਂਟ ਆ ਔਰ ਉਹਦੇ ਵਿੱਚ ਕੋਈ ਗਾਰੰਟੀ ਵੀ ਨਹੀਂ ਹੈ ਕਿ ਇਹ ਬਚੇਗੀ ਜਾਂ ਨਹੀਂ। ਇਸ ਦੇ ਟ੍ਰੀਟਮੈਂਟ ਉੱਪਰ ਇੰਨੀ ਜ਼ਿਆਦਾ ਕੋਸਟ ਆਏਗੀ ਕਿ ਜਿਹੜੇ ਤੇਰੇ ਰੈਸਟੋਰੈਂਟ ਨੇ ਇਸ ਤਰ੍ਹਾਂ ਦੇ ਤਿੰਨ ਰੈਸਟੋਰੈਂਟ ਉਸ ਕੀਮਤ ਵਿੱਚ ਹੋਰ ਖੋਲ੍ਹ ਸਕਦਾ, ਤੇਰੇ ਇੱਕ ਰੈਸਟੋਰੈਂਟ ਨਾਲ ਇਹਦਾ ਕੁਝ ਨਹੀਂ ਬਣਨਾ। ਪਰ ਉਹ ਕਹਿੰਦਾ ਕਿ ਮੈਂ ਇਹਦੇ ਲਈ ਸਭ ਕੁਝ ਕਰਨਾ ਚਾਹੁੰਦਾ। ਉਹ ਅਰੇਂਜਮੈਂਟ ਕਰਦਾ ਹਰ ਇੱਕ ਚੀਜ਼ ਦੀ ਤੇ ਉਸ ਕੁੜੀ ਦਾ ਟ੍ਰੀਟਮੈਂਟ ਕਰਾਉਂਦਾ। ਤਾਂ ਟ੍ਰੀਟਮੈਂਟ ਲਈ ਜਾਣ ਤੋਂ ਪਹਿਲਾਂ ਉਹ ਲੜਕੀ ਕਹਿੰਦੀ ਹੈ ਕਿ ਪਤਾ ਨਹੀਂ ਮੇਰੇ ਨਾਲ ਕੀ ਹੋਣਾ, ਕਿ ਮੈਂ ਇਸ ਤੋਂ ਬਾਅਦ ਵਾਲੀ ਲਾਈਫ ਆ ਜਿਹੜੀ ਮੈਂ ਉਹਨੂੰ ਇੰਜੋਏ ਕਰ ਵੀ ਪਾਉਂਗੀ ਜਾਂ ਨਹੀਂ ਕਰ ਪਾਉਂਗੀ, ਜੋ ਆਫਟਰ ਲਾਈਫ ਦਾ ਪਤਾ ਨਹੀਂ ਮੇਰੀ ਕਿਸ ਤਰ੍ਹਾਂ ਦੀ ਹੋਣੀ ਹੈ, ਮਰਨ ਤੋਂ ਬਾਅਦ ਮੈਂ ਪਤਾ ਨਹੀਂ ਕਿਸ ਦੁਨੀਆ ਦੇ ਵਿੱਚ ਹੋਊਂਗੀ, ਕੀ ਕਰਦੀ ਹੋਊਂਗੀ, ਕੁਛ ਨਹੀਂ ਪਤਾ। ਤਾਂ ਉਸ ਤੋਂ ਬਾਅਦ ਉਹ ਬੰਦਾ ਉਸ ਨੂੰ ਹੌਸਲਾ ਦਿੰਦਾ ਕਿ ਨਹੀਂ, ਕੁਛ ਨਹੀਂ ਹੋਣਾ, ਤੇਰਾ ਟ੍ਰੀਟਮੈਂਟ ਵਧੀਆ ਹੋਏਗਾ ਔਰ ਜਿਉਂਦੀ ਜਾਗਦੀ ਮੇਰੇ ਕੋਲੇ ਆਏਗੀ। ਤੇ ਉਹ ਇਹ ਚੀਜ਼ ਸੁਣ ਕੇ ਹੈਰਾਨ ਹੋ ਜਾਂਦੀ ਹੈ। ਫਿਰ ਉਹ ਦੱਸਦਾ ਕਿ ਮੈਂ ਆਉਣ ਵਾਲਾ ਫਿਊਚਰ ਤੇਰੇ ਨਾਲ ਆਪਣਾ ਦੇਖਦਾ, ਤਾਂ ਮੈਂ ਕਹਿ ਰਿਹਾ ਕਿ ਤੂੰ ਠੀਕ ਹੋ ਕੇ ਮੇਰੇ ਕੋਲੇ ਆਏਂਗੀ। ਉਸ ਲੜਕੀ ਦਾ ਟ੍ਰੀਟਮੈਂਟ ਹੋ ਜਾਂਦਾ, ਟ੍ਰੀਟਮੈਂਟ ਤੋਂ ਬਾਅਦ ਉਹ ਬਿਲਕੁਲ ਠੀਕ ਹੋ ਜਾਂਦੀ ਹੈ ਤੇ ਉਸ ਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਮਰ ਗਈ, ਮੈਂ ਕਿਸੇ ਹੋਰ ਦੁਨੀਆ ਦੇ ਵਿੱਚ ਹਾਂ। ਫਿਰ ਉਹ ਆ ਕੇ ਦੱਸਦਾ ਕਿ ਨਹੀਂ, ਇਹ ਤੇਰੀ ਆਫਟਰ ਲਾਈਫ ਨਹੀਂ ਹੈ, ਇਹ ਤੇਰਾ ਫਿਊਚਰ ਹੈ ਜਿਹਦੇ ਵਿੱਚ ਤੂੰ ਜਿਉਂਦੀ ਹੈ, ਜਾਗਦੀ ਹੈ ਔਰ ਮੇਰੇ ਕੋਲ ਹੈ। ਤਾਂ ਫਿਰ ਉਹ ਬਹੁਤ ਖੁਸ਼ ਹੁੰਦੀ ਹੈ ਤੇ ਖੁਸ਼ੀ ਭਰੀਆਂ ਅੱਖਾਂ ਦੇ ਨਾਲ ਉਸ ਦਾ ਧੰਨਵਾਦ ਕਰਦੀ ਹੈ ਤੇ ਉਹ ਉਸ ਨੂੰ ਗੱਲਾਂ ਗੱਲਾਂ ਦੇ ਵਿੱਚ ਕਹਿੰਦੀ ਹੈ ਕਿ ਇਸ ਤੋਂ ਬਾਅਦ ਵੀ ਮੈਂ ਉਸੇ ਰੈਸਟੋਰੈਂਟ ਦੇ ਵਿੱਚ ਜਾ ਕੇ ਖਾਣਾ ਪਸੰਦ ਕਰੂੰਗੀ ਜਿੱਥੇ ਮੇਰਾ ਖਾਣਾ, ਮੇਰਾ ਸਮਾਂ ਤੂੰ ਬਰਬਾਦ ਕੀਤਾ ਸੀ। ਤੇ ਅੱਖਾਂ ਭਰ ਕੇ ਹੱਸਦਾ ਤੇ ਦਿਲ ਤੋਂ ਹੱਸਦਾ ਤੇ ਉਹ ਕਹਿੰਦਾ ਆਪਾਂ ਜ਼ਰੂਰ ਚੱਲਾਂਗੇ। ਉਸ ਤੋਂ ਬਾਅਦ ਠੀਕ ਹੋਣ ਤੋਂ ਬਾਅਦ ਉਹ ਉਸ ਲੜਕੀ ਦੇ ਨਾਲ ਉਸ ਰੈਸਟੋਰੈਂਟ 'ਤੇ ਜਾਂਦਾ, ਖਾਣਾ ਆਰਡਰ ਕਰਦਾ, ਸੋਹਣੀ ਡਰੈਸ ਪਾਉਂਦਾ ਔਰ ਉਹ ਉਸ ਕੁੜੀ ਨੂੰ ਉਸ ਡਿਨਰ ਦੇ ਲਈ ਧੰਨਵਾਦ ਕਰਦੀ ਹੈ ਤੇ ਕਹਿੰਦੇ ਕਿ ਤੇਰਾ ਇਹ ਰੈਸਟੋਰੈਂਟ ਆ ਜਿਹੜਾ, ਇਹਦੇ ਵਿੱਚ ਮੈਨੂੰ ਆ ਕੇ ਬਹੁਤ ਖੁਸ਼ੀ ਮਿਲਦੀ ਆ। ਤੇ ਉਹ ਬੰਦਾ ਅੱਖਾਂ ਭਰ ਕੇ ਪਿਆਰ ਨਾਲ ਉਸ ਕੁੜੀ ਦੇ ਵੱਲ ਦੇਖਦਾ ਤੇ ਉਸ ਨੂੰ ਕਹਿੰਦਾ, ਇਹ ਹੁਣ ਮੇਰਾ ਰੈਸਟੋਰੈਂਟ ਨਹੀਂ ਰਿਹਾ, ਇਹ ਰੈਸਟੋਰੈਂਟ ਮੈਂ ਵੇਚਤਾ, ਇਹ ਖਤਮ ਹੋ ਗਿਆ। ਤੂੰ ਇਹ ਰੈਸਟੋਰੈਂਟ ਕਿਉਂ ਵੇਚ ਦਿੱਤਾ, ਕਿਉਂ ਖਤਮ ਹੋ ਗਿਆ ਤੇਰਾ ਇਹ ਰੈਸਟੋਰੈਂਟ? ਉਹ ਦੱਸਦਾ ਕਿ ਇਸ ਦੀ ਕੋਸਟ ਤੇ ਮੈਂ ਤੇਰਾ ਟਰੀਟਮੈਂਟ ਕਰਾਇਆ ਔਰ ਇਹ ਉਹੀ ਰੈਸਟੋਰੈਂਟ ਆ ਜਿਸ ਰੈਸਟੋਰੈਂਟ ਦੇ ਵਿੱਚ ਤੈਨੂੰ ਆ ਕੇ ਖੁਸ਼ੀ ਹੋਣੀ ਸੀ, ਤੈਨੂੰ ਖਾ ਕੇ ਖੁਸ਼ੀ ਹੋਣੀ ਸੀ ਤੇ ਆਪਣਾ ਸਮਾਂ ਬਣਾ ਕੇ ਖੁਸ਼ੀ ਹੋਣੀ ਸੀ। ਤਾਂ ਇਹ ਉਹੀ ਰੈਸਟੋਰੈਂਟ ਆ ਜਿਸ ਨੇ ਤੇਰੀ ਪੂਰੀ ਲਾਈਫ ਬਣਾਤੀ ਔਰ ਉਹ ਲਾਈਫ ਹੁਣ ਮੇਰੀ ਹੈ। ਮੈਨੂੰ ਇਸ ਦੇ ਵਿਕਣ ਤੇ ਕੋਈ ਗਮ ਨਹੀਂ ਹੈ, ਮੈਨੂੰ ਖੁਸ਼ੀ ਹੈ ਕਿ ਇਸ ਤੋਂ ਬਾਅਦ ਆਪਣਾ ਫਿਊਚਰ ਆ ਜਿਹੜਾ ਉਹ ਸਿਕਿਉਰ ਹੋਇਆ ਔਰ ਉਹ ਸਿਕਿਉਰ ਕਿਸ ਕਰਕੇ ਹੋਇਆ? ਇਸੇ ਰੈਸਟੋਰੈਂਟ ਕਰਕੇ। ਤਾਂ ਇਸ ਪੂਰੀ ਕਹਾਣੀ ਤੋਂ ਮੈਨੂੰ ਲੱਗਦਾ ਕਿ ਇਹ ਮੈਸੇਜ ਮਿਲਦਾ ਕਿ ਕਿਸੇ ਦਾ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ, ਕਿਸੇ ਦੀ ਖੁਸ਼ੀ ਖਰਾਬ ਨਹੀਂ ਕਰਨੀ ਚਾਹੀਦੀ, ਉਸ ਦੀ ਖੁਸ਼ੀ ਨੂੰ ਵਧਾਉਣਾ ਚਾਹੀਦਾ। ਤੇ ਇੱਕ ਛੋਟਾ ਜਿਹਾ ਮੂਮੈਂਟ, ਇੱਕ ਛੋਟਾ ਜਿਹਾ ਪਲ ਆ ਜਿਹੜਾ ਉਹ ਕਿਸੇ ਬੁਰੇ ਇਨਸਾਨ ਨੂੰ ਇੱਕ ਚੰਗੇ ਇਨਸਾਨ ਦੇ ਰੂਪ ਵਿੱਚ ਬਦਲ ਸਕਦਾ। ਇਹ ਇਸ ਕਹਾਣੀ ਦਾ ਮੇਨ ਮਕਸਦ ਹੈ। ਤਾਂ ਸਾਰਿਆਂ ਨੂੰ ਖੁਸ਼ ਰਹਿਣਾ ਚਾਹੀਦਾ ਤੇ ਕਿਸੇ ਹੋਰ ਦਾ ਸਮਾਂ, ਕਿਸੇ ਹੋਰ ਦਾ ਮਨ, ਕਿਸੇ ਦਾ ਦਿਲ ਆ ਜਿਹੜਾ ਉਹ ਕਦੇ ਦੁਖਾਉਣਾ ਨਹੀਂ ਚਾਹੀਦਾ ਔਰ ਚੰਗੇ ਇਨਸਾਨ ਦੇ ਰੂਪ ਦੇ ਵਿੱਚ ਹਮੇਸ਼ਾ ਬਣੇ ਰਹਿਣਾ ਚਾਹੀਦਾ ਤੇ ਚੰਗਾ ਇਨਸਾਨ ਬਣਨਾ ਹੀ ਸਭ ਤੋਂ ਵੱਡੀ ਗੱਲ ਹੈ। ਸ਼ਾਇਦ ਪਰਮਾਤਮਾ ਇਹੀ ਚੀਜ਼ ਚਾਹੁੰਦਾ ਹਰ ਇਨਸਾਨ ਤੋਂ। Thank you so much for watching this video. Thank you.